ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਅੱਜ ਕਿਹੜਾ ਨਗਰ ਕੀਰਤਨ ਬੜੂ ਸਾਹਿਬ ਤੋਂ ਸ਼ੁਰੂ ਹੋ ਕੇ ਸੀਸਗੰਜ ਸਾਹਿਬ, ਅਨੰਦਪੁਰ ਸਾਹਿਬ ਆ ਕੇ ਸੰਪੰਨ ਹੋਇਆ। ਮੈਂ ਮਹਾਂਪੁਰਸ਼ਾਂ ਨੂੰ, ਬੜੂ ਸਾਹਿਬ ਦੀ ਸਮੁੱਚੀ ਸੰਗਤ ਨੂੰ, ਜਿਹੜੇ ਸੰਤ ਮਹਾਰਾਜ ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ ਵਾਲੇ, ਜਿਨ੍ਹਾਂ ਤੋਂ ਇਹ ਵਰਸਾਈ ਸੰਸਥਾ ਬੜੂ ਸਾਹਿਬ, ਜਿਨ੍ਹਾਂ ਦੇ ਬਹੁਤ ਵੱਡੀਆਂ ਅਕੈਡਮੀਆਂ ਤੇ ਬਹੁਤ ਵੱਡਾ ਨਗਰ ਕੀਰਤਨ ਅੱਜ ਮਹਾਂਪੁਰਸ਼ਾਂ ਨੂੰ ਲੈ ਕੇ ਆਏ ਨੇ, ਮੈਂ ਸਮੁੱਚੀ ਸੰਗਤ ਦਾ, ਬੜੂ ਸਾਹਿਬ ਦੇ ਸਾਰੇ ਵਿਦਿਆਰਥੀਆਂ ਦਾ, ਮਹਾਂਪੁਰਸ਼ਾਂ ਦਾ ਧੰਨਵਾਦ ਕਰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਵਧੀਆ ਪ੍ਰਬੰਧ ਕੀਤੇ ਹੋਏ ਨੇ ਤੇ ਤੁਹਾਡਾ ਪ੍ਰੈਸ ਦਾ ਵੀ ਮੈਂ ਧੰਨਵਾਦ ਕਰਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਖਾਸ ਕਰਕੇ ਮਾਲਵੇ 'ਚ ਉਹਨਾਂ ਨੇ ਸਭ ਤੋਂ ਜ਼ਿਆਦਾ ਆਪਣਾ ਸਮਾਂ ਗੁਜ਼ਾਰਿਆ। ਉਹਨਾਂ ਟਾਈਮਾਂ 'ਚ ਕਿਹੜਾ ਮਾਲਵਾ ਸੀਗਾ, ਉੱਥੇ ਉਹਨਾਂ ਨੇ ਬਾਜਰਾ, ਮੋਠ ਤੇ ਸਾਉਣ ਭਾਦੋਂ ਤਿੰਨ ਮਹੀਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਮਾਲਵੇ 'ਚ ਗੁਜ਼ਾਰੇ। ਉੱਥੇ ਗੁਰਦੁਆਰਾ ਅੜੀਸਰ, ਜਿੱਥੇ ਘੋੜਾ ਅੜੀ ਪਿਆ, ਉਹ ਤਮਾਕੂ ਦਾ ਖੇਤ ਸੀ। ਉਸ ਤੋਂ ਬਾਅਦ ਜੇ ਆਪਾਂ ਦੇਖੀਏ ਜਿਹੜੇ ਹੁਕਮਨਾਮੇ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ, ਇੱਕ ਪਟਿਆਲਾ ਦੂਖ ਨਿਵਾਰਨ ਸਾਹਿਬ, ਇੱਕ ਮੂਲੋਵਾਲ ਸਾਹਿਬ, ਇੱਕ ਧਨੌਲੇ। ਇਸ ਕਰਕੇ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸਭ ਤੋਂ ਵੱਧ ਮਾਲਵੇ 'ਚ ਸਿੱਖੀ ਦਾ ਪ੍ਰਚਾਰ ਵੀ ਕੀਤਾ ਤੇ ਪਸਾਰ ਵੀ ਕੀਤਾ। ਤੇ ਉਹਨਾਂ ਟਾਈਮਾਂ 'ਚ ਕਿਹੜੀ ਇਹ ਬਿਮਾਰੀ ਚੱਲ ਰਹੀ ਸੀਗੀ, ਉਦੋਂ ਮਹਾਰਾਜ ਨੇ ਕਿਹਾ ਭਾਈ ਕਿਹੜਾ ਇੱਥੇ ਇਸ਼ਨਾਨ ਕਰੂਗਾ ਉਹਦੇ ਦੁੱਖ ਦੂਰ ਹੋਣਗੇ। ਤੇ ਅੱਜ ਕਿਹੜਾ ਬੜੂ ਸਾਹਿਬ ਵੱਲੋਂ ਨਗਰ ਕੀਰਤਨ ਲਿਆਂਦਾ ਗਿਆ ਹੈਗਾ, ਮੈਂ ਸਮੁੱਚੀ ਸੰਗਤ ਦਾ ਵੀ ਧੰਨਵਾਦ ਕਰਦਾ ਤੇ ਸੰਗਤਾਂ 'ਚ ਉਤਸ਼ਾਹ ਵੀ ਬਹੁਤ ਸੀਗਾ। ਇਹ
ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਸ਼ਤਾਬਦੀ ਸ਼ੁਰੂ ਹੋਣੇ ਵਾਲੀ?
ਮੈਂ ਸੰਦੇਸ਼ ਇਹੀ ਦੇਣਾ ਚਾਹੁੰਦਾ ਵੀ ਕਿਹੜਾ ਇੱਥੇ ਪ੍ਰੋਗਰਾਮ ਹੋ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਨੰਦਪੁਰ ਸਾਹਿਬ, ਉਸ ਤੇ ਸੰਗਤਾਂ ਵੱਧ ਤੋਂ ਵੱਧ ਆ ਕੇ ਦਰਸ਼ਨ ਵੀ ਕਰਨ। ਕਿਉਂ ਤੁਸੀਂ ਮਗਰਲੇ ਦਿਨਾਂ 'ਚ ਦੇਖਿਆ ਕਿਹੜਾ ਅਸਾਮ ਤੋਂ ਨਗਰ ਕੀਰਤਨ ਚੱਲਿਆ ਹੋਇਆ ਇੱਥੇ ਆਊਗਾ, ਬਾਹਰਲੇ ਜਿੰਨੇ ਸੂਬਿਆਂ 'ਚ ਗਏ ਆ ਉੱਥੋਂ ਦੇ ਮੁੱਖ ਮੰਤਰੀ ਮੰਤਰੀ ਸਾਰਿਆਂ ਨੇ ਸਵਾਗਤ ਕੀਤਾ। ਆਪਣਾ ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣਾ ਬਲੀਦਾਨ ਨਾ ਦਿੰਦੇ, ਅੱਜ ਹਿੰਦੁਸਤਾਨ ਨਹੀਂ ਹੋਣਾ ਸੀਗਾ। ਕਿਉਂ ਹਿੰਦੁਸਤਾਨ ਦੀ ਸਰਕਾਰ ਨੇ ਵੀ ਇੰਨਾ ਕੋਈ ਸਾਥ ਨਹੀਂ ਦਿੱਤਾ ਤੇ ਜਾਂ ਆਪਾਂ ਕਹੀਏ ਪੰਜਾਬ ਸਰਕਾਰ ਨੇ, ਇਹ ਤਾਂ ਬਰਾਬਰ ਆਪਣਾ ਚੁੱਲ੍ਹਾ ਬਣਾਈ ਜਾਂਦੇ ਆ। ਇਸ ਕਰਕੇ ਇਹਨਾਂ ਨੂੰ ਵੀ ਇਹਨਾਂ ਦਾ ਵਿਕਾਸ ਦਾ ਕੰਮ ਹੁਣ ਤੁਸੀਂ ਦੇਖਿਆ ਹੀ ਆ, ਆਹ ਸੜਕਾਂ ਤਾਂ ਸਾਰੀਆਂ ਟੁੱਟੀਆਂ ਪਈਆਂ। ਸਰਕਾਰਾਂ ਦੇ ਕੰਮ ਹੁੰਦੇ ਆ ਵਿਕਾਸ ਕਰਨਾ, ਕਿਹੜੇ ਨਗਰ ਕੀਰਤਨ ਕਰਨੇ ਆ ਜਾਂ ਧਰਮ ਪ੍ਰੋਗਰਾਮ ਕਰਨੇ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੁੰਦਾ। ਇਸ ਕਰਕੇ ਸਰਕਾਰਾਂ ਨੂੰ ਵੀ ਸਮਝ ਲੈਣਾ ਚਾਹੀਦਾ। ਇਸ ਕਰਕੇ ਮੈਂ ਸਮੁੱਚੀਆਂ ਸੰਗਤਾਂ ਦਾ ਤੇ ਪ੍ਰੈਸ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਬਾਬਤ ਲਿਖਿਆ, ਤੇਗ ਬਹਾਦਰ ਹਿੰਦ ਦੀ ਚਾਦਰ, ਜੇ ਨਾ ਦਿੱਲੀ ਜਾਂਦੇ ਹਿੰਦੂਆਂ ਦੇ ਗਲ ਜੰਜੂ ਨਾ ਹੁੰਦੇ, ਸਿੱਖ ਨਾ ਗਾਤਰੇ ਪਾਉਂਦੇ। ਤੋਰ ਕੇ ਸਤਿਗੁਰ ਦਿੱਲੀ ਦੇ ਵੱਲ ਬੱਚਾ ਬੱਚਾ ਰੋਇਆ ਸੀ। ਧੰਨ ਗੁਰੂ ਤੇਗ ਬਹਾਦਰ ਵਰਗਾ ਨਾ ਕੋਈ ਹੋਣਾ ਤੇ ਨਾ ਹੋਇਆ ਸੀ। ਐਸੇ ਦੀਨ ਦਿਆਲ ਸਤਿਗੁਰੂ ਜਿਨ੍ਹਾਂ ਦੀ ਯਾਦ ਵਿੱਚ ਸਾਢੇ ਤਿੰਨ ਸੌ ਸਾਲਾਂ ਦੇ ਸੰਬੰਧ ਵਿੱਚ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਇਕਬਾਲ ਸਿੰਘ ਜੀ, ਉਹਨਾਂ ਦੀ ਇਹ ਸੰਸਥਾ ਸ਼੍ਰੀਮਾਨ ਸੰਤ ਬਾਬਾ ਦਵਿੰਦਰ ਸਿੰਘ ਜੀ, ਬਾਬਾ ਜਗਜੀਤ ਸਿੰਘ ਜੀ, ਗੁਰਮੀਤ ਸਿੰਘ ਜੀ, ਸਾਰੇ ਰਲ ਮਿਲ ਕੇ ਇਹ ਮਹਾਨ ਨਗਰ ਕੀਰਤਨ ਅੱਜ ਸਵੇਰੇ ਛੇ ਵਜੇ ਬੜੂ ਸਾਹਿਬ ਤੋਂ ਚੱਲਿਆ। ਰਸਤੇ ਵਿੱਚ ਇੰਨਾ ਸਵਾਗਤ, ਇੰਨਾ ਸੰਗਤਾਂ ਵਿੱਚ ਉਤਸ਼ਾਹ ਵੇਖਣ ਨੂੰ ਮਿਲਦਾ ਸੀ। ਜਿੱਥੇ ਜਿੱਥੇ ਵੀ ਨਗਰ ਕੀਰਤਨ ਜਿੱਧਰੋਂ ਦੇ ਆਇਆ, ਮੀਲਾਂ ਦੇ ਹਿਸਾਬ ਨਾਲ ਜੋ ਨਗਰ ਕੀਰਤਨ ਸੀ, ਬੜੀ ਗੁਰੂ ਦੀ ਕਿਰਪਾ, ਜਿਵੇਂ ਚਾਵਲਾ ਸਾਹਿਬ ਦੱਸ ਕੇ ਗਏ ਨੇ, ਅੱਠ ਹਜ਼ਾਰ ਦਾ ਇਕੱਠ ਅੱਠ ਹਜ਼ਾਰ ਨਾਲੋਂ ਕਿਤੇ ਵੱਧ ਹੈ। ਸੋ ਇਹ ਉਸ ਸਥਾਨ ਤੇ ਪਹੁੰਚਿਆ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੀਸ ਦਾ ਸੰਸਕਾਰ ਹੋਇਆ ਸੀ। ਤੇ ਦਸਵੇਂ ਪਾਤਸ਼ਾਹ ਨੇ ਭਾਈ ਜੈਤੇ ਨੂੰ ਪੁੱਛਿਆ ਸੀ, ਜੈਤਿਆ ਇਹ ਦੱਸ, ਜਦੋਂ ਉੱਥੇ ਗੁਰੂ ਸਾਹਿਬ ਦੇ ਸੀਸ ਤੇ ਤਲਵਾਰ ਚੱਲੀ ਹੈ ਉਦੋਂ ਸਿੱਖਾਂ ਦੀ ਕੀ ਹਾਲਤ ਸੀ? ਤੇ ਭਾਈ ਜੈਤਾ ਜੀ ਕਹਿਣ ਲੱਗੇ, ਮਹਾਰਾਜ ਉਸ ਸਮੇਂ ਤੁਸਾਂ ਕੀ ਕੋਈ ਨਿਸ਼ਾਨੀ ਨਹੀਂ ਆਹੇ, ਜਿਸ ਕਰਕੇ ਕੋਈ ਪਤਾ ਨਹੀਂ ਸੀ ਲੱਗਦਾ ਸਿੱਖ ਕੌਣ ਹੈ ਤੇ ਗੈਰ ਸਿੱਖ ਕੌਣ ਹੈ। ਉਦੋਂ ਪਾਤਸ਼ਾਹ ਨੇ ਆਖਿਆ ਸੀ, ਅਸ ਖਾਲਸਾ ਪੰਥ ਸਜਾਵਾਂਗਾ, ਗਿੱਦੜਾਂ ਤੋਂ ਸ਼ੇਰ ਬਣਾਵਾਂਗਾ, ਚਿੜੀਆਂ ਤੋਂ ਬਾਜ ਲੜਾਵਾਂਗਾ, ਸਵਾ ਲੱਖ ਨਾਲ ਇੱਕ ਲੜਾਵਾਂਗਾ ਤਾਂ ਗੋਬਿੰਦ ਸਿੰਘ ਕਹਾਵਾਂਗਾ। ਉਸ ਸਥਾਨ ਤੇ ਪਹੁੰਚੇ ਐਸੇ ਸਤਿਗੁਰੂ ਜਿਨ੍ਹਾਂ ਦਾ ਸੰਸਕਾਰ ਵੀ ਦੋ ਥਾਵਾਂ ਤੇ ਹੋਇਆ। ਦਿੱਲੀ ਜਿੱਥੇ ਰਕਾਬਗੰਜ ਗੁਰਦੁਆਰਾ ਸਾਹਿਬ ਹੈ ਉੱਥੇ ਧੜ ਦਾ ਸੰਸਕਾਰ, ਇੱਥੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ। ਤੇ ਜਿਹੜੀ ਜਥੇਬੰਦੀ ਦੀ ਗੱਲ ਕੀਤੀ ਹੈ ਚਾਵਲਾ ਸਾਹਿਬ ਨੇ, ਭਾਵੇਂ ਉਹ ਹੜ੍ਹ ਆਉਣ, ਭਾਵੇਂ ਭੁਚਾਲ ਹੋਣ, ਭਾਵੇਂ ਉਹ ਵਿੱਦਿਆ ਦਾ ਖੇਤਰ ਹੈ, ਭਾਵੇਂ ਉਹ ਧਰਮ ਦਾ ਖੇਤਰ ਹੈ, ਜਿਸ ਪਾਸੇ ਵੀ ਨਿਗਾਹ ਮਾਰੋਗੇ ਪਹਿਲ ਦੇ ਆਧਾਰ ਤੇ ਜੋ ਇਹ ਸਾਡੀ ਸੰਸਥਾ ਬੜੂ ਸਾਹਿਬ ਵਾਲੀ ਹੈ ਇਹ ਚੱਲ ਰਹੀ ਹੈ। ਹੁਣ ਵੀ ਜਿਹੜੇ ਹੜ੍ਹ ਆਏ ਨੇ ਉੱਥੇ ਲੋਕਾਂ ਨੂੰ ਬਣਾ ਬਣਾ ਕੇ ਮਕਾਨ ਦਿੱਤੇ ਜਾ ਰਹੇ ਨੇ, ਬਹੁਤ ਸਾਰੇ ਦੇ ਦਿੱਤੇ ਨੇ, ਬਹੁਤ ਸਾਰੇ ਤਿਆਰ ਪਏ ਨੇ ਜਿਹੜੇ ਅੱਗੇ ਦੇਣੇ ਨੇ। ਸੋ ਇਹ ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸੰਬੰਧ ਵਿੱਚ ਨਗਰ ਕੀਰਤਨ ਲੈ ਕੇ ਆਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੇ ਪਿਆਰ ਨਾਲ ਸਤਿਕਾਰ ਨਾਲ ਜੀਓ ਆਇਆਂ ਆਖਿਆ, ਉਹਨਾਂ ਦਾ ਵੀ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਬੜੂ ਸਾਹਿਬ ਦੀ ਸੰਪਰਦਾ ਹੈ ਇਹ ਧੰਨ ਧੰਨ ਸ਼੍ਰੀ ਸੰਤ ਸੰਤ ਅਤਰ ਸਿੰਘ ਮਹਾਰਾਜ ਜੀ ਦਾ ਨੇ ਤੋਂ ਵਰਸਾਈ ਹੋਈ ਸੀਗੀ। ਸੰਤਾਂ ਨੇ ਅ- ਬਹੁਤ ਅਥਾਹ ਭਗਤੀ ਕੀਤੀ ਆਪਣੇ ਜੀਵਨ ਕਾਲ ਵਿੱਚ। ਇਤਨੀ ਤਾਕਤਾਂ ਸੀ, ਜੇ ਚਾਹੁੰਦੇ ਤਾਂ ਵੱਖਰਾ ਧਰਮ ਚਲਾ ਸਕਦੇ ਸੀ, ਪਰ ਆਪ ਜੀ ਨੇ ਤੇ ਆਪਣੇ ਆਪ ਨੂੰ ਵੇਚ ਦਿੱਤਾ ਸੀ ਕਲਗੀਆਂ ਵਾਲਿਆਂ ਨੂੰ। ਸੋ ਆਪ ਜੀ ਦਾ ਇਹ ਲਗਾਇਆ ਬੂਟਾ ਆਪ ਜੀ ਦੇ ਸੇਵਕ ਸੰਤ ਤੇਜਾ ਸਿੰਘ ਮਹਾਰਾਜ, ਧੰਨ ਧੰਨ ਸੰਤ ਬਾਬਾ ਇਕਬਾਲ ਸਿੰਘ ਜੀ ਮਹਾਰਾਜ ਨੇ ਜੋ ਇਹ ਧਰਤੀ ਪ੍ਰਗਟ ਕੀਤੀ ਸੀ ਉੱਨੀ ਸੌ ਛਪੰਜਾ ਵਿੱਚ, ਉੱਨੀ ਸੌ ਛਿਆਸੀ ਵਿੱਚ ਪੰਜ ਬੱਚਿਆਂ ਨਾਲ ਇਹ ਸਕੂਲ ਸ਼ੁਰੂ ਹੋਇਆ। ਹੁਣ ਇਸ ਸਮੇਂ ਇੱਕ ਸੌ ਇਕੱਤੀ ਬ੍ਰਾਂਚਾਂ ਹਨ ਇਸ ਸਕੂਲ ਦੀਆਂ। ਸੱਤਰ ਹਜ਼ਾਰ ਬੱਚੇ ਉੱਚ ਕੋਟੀ ਦੀ ਅਧਿਆਤਮਕ ਅਤੇ ਦੁਨਿਆਵੀ ਵਿੱਦਿਆ, ਇਸ ਆਰਡਰ ਵਿੱਚ ਬੁਨਿਆਦ ਅਧਿਆਤਮ ਦੀ ਤੇ ਉੱਚ ਕੋਟੀ ਦੀ ਦੁਨਿਆਵੀ ਵਿੱਦਿਆ ਦਿੱਤੀ ਜਾਂਦੀ ਹੈ। ਜੋ ਇਹ ਗੁਰਪੁਰਬ ਮਨਾਇਆ ਜਾ ਰਿਹਾ ਹੈ, ਇਹ ਜੋ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਅਸੀਂ ਤਕਰੀਬਨ ਪਿਛਲੇ ਤਿੰਨ ਮਹੀਨਿਆਂ ਤੋਂ ਅਸੀਂ ਇਸ ਨੂੰ ਮਨਾਉਣ 'ਚ ਲੱਗੇ ਹੋਏ ਹਾਂ। ਸਾਡੇ ਸਾਰੇ ਸਕੂਲਾਂ ਵਿੱਚ ਰੋਜ਼ ਪੰਜ ਬਾਣੀਆਂ ਦਾ ਨਿਤਨੇਮ ਹੋਣ ਤੋਂ ਉਪਰੰਤ ਅੱਠ ਅਗਸਤ ਤੋਂ ਰੋਜ਼ ਸਾਰੇ ਬੱਚੇ, ਸੱਤਰ ਹਜ਼ਾਰ ਬੱਚੇ ਨੌਵੇਂ ਮਹੱਲੇ ਦੇ ਸ਼ਲੋਕ ਵੀ ਨਾਲ ਪੜ੍ਹ ਰਹੇ ਹਨ। ਉਸ ਤੋਂ ਬਾਅਦ ਇਹ ਉਪਰਾਲਾ ਕੀਤਾ ਗਿਆ ਕਿ ਅਸੀਂ ਕਲਗੀਆਂ ਵਾਲਿਆਂ ਜੋ ਸਾਡੇ ਤੇ ਕਰਜ਼ਾ ਹੈ, ਉਹ ਕਿਵੇਂ ਚੁਕਤਾ ਹੋ ਸਕਦਾ ਹੈ, ਅਸੀਂ ਬੱਚਿਆਂ ਨੂੰ ਅੰਮ੍ਰਿਤਪਾਨ ਕਰਾਈਏ। ਸੋ ਸਾਰੇ ਸਕੂਲਾਂ ਵਿੱਚ ਤਖਤ ਸਾਹਿਬਾਨ ਤੋਂ ਪੰਜ ਪਿਆਰਿਆਂ ਨੇ ਜਾ ਕੇ ਸਾਡੇ ਸਕੂਲਾਂ ਵਿੱਚ ਜਾ ਕੇ ਅੰਮ੍ਰਿਤ ਛਕਾਇਆ। ਇਕੱਤੀ ਸੌ ਬੱਚਿਆਂ ਨੇ ਅੰਮ੍ਰਿਤ ਛਕਿਆ ਪਿਛਲੇ ਦਿਨਾਂ ਵਿੱਚ। ਤੇ ਇਹ ਜੋ ਤੀਸਰਾ ਪ੍ਰੋਗਰਾਮ ਜੋ ਸਾਡਾ ਸੀ ਉਲੀਕਿਆ ਸੀ, ਉਹ ਇਹ ਸੀ ਕਿ ਸਾਡੇ ਬਹੁਤ ਸਾਰੇ ਸਕੂਲਾਂ ਦੇ, ਤਕਰੀਬਨ ਚਾਲੀ ਪੰਤਾਲੀ ਸਕੂਲਾਂ ਦੇ ਬੱਚੇ, ਜੋ ਕਿ ਇਹ ਸਾਡਾ ਅੱਜ ਇਹ ਨਗਰ ਕੀਰਤਨ ਆਰੰਭਿਆ ਸੀ ਸਵੇਰੇ ਸਾਢੇ ਛੇ ਵਜੇ ਬੜੂ ਸਾਹਿਬ ਤੋਂ, ਜੋ ਸਾਡਾ ਧੁਰਾ ਹੈ, ਉੱਥੋਂ ਸ਼ੁਰੂ ਹੋਇਆ ਸੀ ਤੇ ਰਸਤੇ ਵਿੱਚ ਤਿੰਨ ਪ੍ਰਾਂਤਾਂ ਕਵਰ ਕਰਦਾ ਹੋਇਆ ਹਿਮਾਚਲ ਪ੍ਰਦੇਸ਼, ਹਰਿਆਣਾ ਤੇ ਫਿਰ ਪੰਜਾਬ ਵਿੱਚ ਆ ਕੇ ਅੱਜ ਸ਼ਾਮ ਨੂੰ ਇਹ ਤਕਰੀਬਨ ਸੱਤ ਵਜੇ ਇੱਥੇ ਆ ਕੇ ਇਹਦੀ ਸਮਾਪਤੀ ਹੋਈ ਹੈ ਕਲਗੀਆਂ ਵਾਲਿਆਂ ਦੇ ਸੀਸ ਤੇ ਸੰਸਕਾਰ ਦੇ ਸਥਾਨ ਦੇ ਉੱਪਰ। ਤਕਰੀਬਨ ਇਸ ਅ, ਸਾਰੇ ਸਮਾਗਮ ਵਿੱਚ, ਇਸ ਨਗਰ ਕੀਰਤਨ ਵਿੱਚ ਚਾਲੀ ਸਕੂਲਾਂ ਤੋਂ ਬੱਚੇ ਆਏ ਹਨ। ਹਰ ਸਕੂਲ ਤੋਂ ਤਕਰੀਬਨ ਸੌ ਸੌ ਬੱਚਾ ਆਇਆ ਹੈ। ਬੜੂ ਸਾਹਿਬ ਤੋਂ ਸਵੇਰੇ ਸੰਗਤ ਚਲੀ ਸੀ, ਤਕਰੀਬਨ ਹਜ਼ਾਰ ਦੀ ਸੰਗਤ ਸੀ। ਸੱਤਰ ਗੱਡੀਆਂ ਉੱਥੋਂ ਚਲੀਆਂ ਸੀ, ਤਕਰੀਬਨ ਸਵਾ ਸੌ ਗੱਡੀਆਂ ਰਸਤੇ 'ਚ ਨਾਲ ਜੁੜ ਗਈਆਂ। ਸੋ ਇਹ ਉਪਰਾਲਾ ਕੀਤਾ ਗਿਆ ਹੈ, ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਤਾਂ ਕਿ ਸਾਰੀ ਸੰਗਤ ਨੂੰ, ਹਰ ਧਰਮ ਦੇ ਵਰਗ ਨੂੰ ਇਹ ਮੈਸੇਜ, ਇਹ ਸੁਨੇਹਾ ਮਿਲ ਜਾਏ ਕਿ ਗੁਰੂ ਤੇਗ ਬਹਾਦਰ ਸਾਹਿਬ ਕਿਸੇ ਹੋਰ ਦੇ ਧਰਮ ਵਾਸਤੇ ਆਪਣੇ ਆਪਣਾ ਆਪ ਨੂੰ ਬਲੀਦਾਨ ਕਰ ਗਏ ਸੀ। ਕਿਸ ਦੇ ਕਹੇ ਤੇ? ਨੌਂ ਸਾਲ ਦੇ ਬਾਲਕ ਦੇ ਕਹੇ ਤੇ ਉਹਨਾਂ ਨੇ ਇਹ ਇਹ ਸੁਪਰੀਮ ਸੈਕਰੀਫਾਈਸ ਦਿੱਤਾ ਸੀਗਾ। ਸੋ ਇਹ ਸਾਡਾ ਛੋਟਾ ਜਿਹਾ ਉਪਰਾਲਾ ਸੀਗਾ ਕਿ ਅਸੀਂ ਵੀ ਉਹ ਉਹ ਸ਼ਹਾਦਤ ਯਾਦ ਕਰੀਏ ਤੇ ਆਪਣਾ ਜੋ ਸਾਡੇ ਉੱਪਰ ਜੋ ਰਿਣ ਹੈ, ਉਸ ਨੂੰ ਕੁਝ ਹੱਦ ਤੱਕ ਚੁਕਤਾ ਕਰਨ ਦੀ ਕੋਸ਼ਿਸ਼ ਕਰੀਏ। ਤਹਿ ਦਿਲੋਂ ਧੰਨਵਾਦ ਸਮੁੱਚੀ ਸੰਗਤ ਦਾ, ਵਿਸ਼ੇਸ਼ ਤੌਰ ਤੇ ਇਸ ਸੀਸਗੰਜ ਸਾਹਿਬ ਦੇ ਪ੍ਰਬੰਧਕਾਂ ਦਾ, ਜਿਨ੍ਹਾਂ ਸਾਨੂੰ ਇਤਨਾ ਮਾਣ ਬਖਸ਼ਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ Sri Anandpur Sahib ਦੀ ਧਰਤੀ ਤੇ ਬਹੁਤ ਵੱਡੀ ਗਿਣਤੀ ਵਿੱਚ ਰੋਜ਼ਾਨਾ ਨਗਰ ਕੀਰਤਨ ਵੱਖ-ਵੱਖ ਸੰਪਰਦਾਵਾਂ ਵੱਲੋਂ, ਜਥੇਬੰਦੀਆਂ ਵੱਲੋਂ ਅਤੇ ਸੰਗਤਾਂ ਵੱਲੋਂ ਬਹੁਤ ਵੱਡੀ ਗਿਣਤੀ ਵਿੱਚ ਨਗਰ ਕੀਰਤਨ ਇੱਥੇ ਪਹੁੰਚ ਰਹੇ ਹੈ। ਉੱਥੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਜੋ ਮਸਤੂਆਣਾ ਸਾਹਿਬ ਦੀ ਬਹੁਤ ਵੱਡੀ ਸੰਪਰਦਾ ਬੜੂ ਸਾਹਿਬ, ਉਥੋਂ ਮਹਾਂਪੁਰਖ ਬਾਬਾ ਅਹ, ਜੋਗਿੰ- ਦਵਿੰਦਰ ਸਿੰਘ ਜੀ ਅਤੇ ਭਾਈ ਜਗਜੀਤ ਸਿੰਘ ਜੀ, ਇਹਨਾਂ ਵੱਲੋਂ ਅੱਜ ਬਹੁਤ ਇੱਕ ਵਿਸ਼ਾਲ ਨਗਰ ਕੀਰਤਨ, ਜਿਹਦੇ ਵਿੱਚ ਲਗਭਗ ਅੱਠ ਹਜ਼ਾਰ ਤੋਂ ਉੱਪਰ ਦੀ ਹਾਜ਼ਰੀ ਜਿਹੜੀ ਉਹ ਦੇਖਣ ਨੂੰ ਮਿਲੀ ਆ, ਉਹ ਨਗਰ ਕੀਰਤਨ ਅੱਜ Sri Anandpur Sahib ਦੀ ਧਰਤੀ ਤੇ ਪਹੁੰਚਿਆ। ਬਹੁਤ ਸੰਗਤਾਂ ਵਿੱਚ ਉਤਸ਼ਾਹ, ਕੀਰਤਨ ਕਰਨ ਵਾਲੇ ਵੀਰਾਂ ਵਿੱਚ, ਬੱਚਿਆਂ ਵਿਦਿਆਰਥੀਆਂ ਵਿੱਚ, ਬੇਟੀਆਂ ਵਿੱਚ ਬਹੁਤ ਵੱਡਾ ਉਤਸ਼ਾਹ ਜਿਹੜਾ ਉਹਨਾਂ ਵਿੱਚ ਅਤੇ ਉਹ ਸਾਰਾ ਜਿਹੜਾ ਮਾਹੌਲ ਸੀ ਉਹ ਦੇਖਣ ਵਾਲਾ ਸੀ। ਅਤੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦਾ ਜੋ ਮਹਾਨ ਉਹਨਾਂ ਦੀ ਸ਼ਹੀਦੀ, ਉਹਨਾਂ ਦੀ ਕੁਰਬਾਨੀ, ਉਸ ਨੂੰ ਪਿੰਡ ਪਿੰਡ ਘਰ ਘਰ ਉੱਥੇ ਹੋਕਾ ਦਿੰਦੇ ਰਸਤੇ ਅੱਜ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਆ। ਸੋ ਮੈਂ ਜਿੱਥੇ ਇਹਨਾਂ ਮਹਾਂਪੁਰਸ਼ਾਂ ਨੂੰ, ਬੜੂ ਸਾਹਿਬ ਵਾਲੀ ਸਮੁੱਚੀ ਸੰਗਤ ਨੂੰ ਅਤੇ ਉਹਨਾਂ ਨਾਲ ਆਏ ਹੋਰ ਮਹਾਂਪੁਰਸ਼ਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ ਕਹਿਣਾ, ਵਧਾਈ ਦਿੰਦਾ। ਉੱਥੇ ਬੇਨਤੀ ਕਰਦਾ ਕਿ ਸਤਿਗੁਰੂ ਜੀ ਦਾ ਦਿਹਾੜਾ ਬਹੁਤ ਹੀ ਮਹਾਨ ਇਤਿਹਾਸਕ ਦਿਨ ਹੈ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ, ਕਿਉਂਕਿ ਤੇਈ ਤਰੀਕ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਤਾ ਗੱਦੀ ਪੁਰਬ ਆ ਰਿਹਾ, ਪੱਚੀ ਤਰੀਕ ਨੂੰ ਸ਼ਹੀਦੀ ਦਾ ਦਿਹਾੜਾ ਆ ਰਿਹਾ ਅਤੇ ਉਨੱਤੀ ਤਰੀਕ ਨੂੰ ਵਿਸ਼ੇਸ਼ ਸਮਾਗਮ ਜਿਹੜੇ ਆ ਉਹ ਕੇਵਲ ਅਨੰਦਪੁਰ ਸਾਹਿਬ ਵਿਖੇ ਹੀ ਹੋਣਗੇ। ਉਹ ਆ ਸਤਿਗੁਰੂ ਜੀ ਦੇ ਸੀਸ ਦੇ ਸੰਸਕਾਰ ਦਿਵਸ ਤੇ। ਉਹ ਭਾਈ ਜੈਤਾ ਜੀ ਜਿਹੜਾ ਸੀਸ ਲੈ ਕੇ ਜਦੋਂ ਆਏ ਸਨ, ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ ਅਤੇ ਸੰਗਤਾਂ ਦੇ ਨਾਲ ਇਸ ਪਾਵਨ ਸਥਾਨ ਤੇ ਜਿੱਥੇ ਅਸੀਂ ਖੜੇ ਹਾਂ, ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੀਸ ਦਾ ਸੰਸਕਾਰ ਕੀਤਾ। ਉਹ ਦਿਨ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ। ਮੇਰੀ ਸਮੁੱਚੇ ਮਹਾਂਪੁਰਸ਼ਾਂ ਨੂੰ, ਸੰਗਤਾਂ ਨੂੰ, ਜਥੇਬੰਦੀਆਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਸ਼ਾਮਲ ਹੋਈਏ, ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।